ਸੁਣਨਾ ਚਾਹਣਾ ਹੈ ਕਿ ਕੱਲ ਮਿਤੀ 11/7/2025 ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ ਥਾਲ ਗੱਡੀ ਜੋ ਕਿ ਚੋਰੀ ਦੀ ਹੋ ਸਕਦੀ ਹੈ ਤੇ ਇਹਦੇ ਵਿੱਚੋਂ ਨਜਾਇਜ਼ ਹਥਿਆਰ ਵੀ ਬਰਾਮਦ ਹੋ ਸਕਦਾ ਹੈ ਜਿਹਦੇ ਸਬੰਧੀ ਸਾਡੇ ਚੌਕੀ ਇੰਚਾਰਜ ਪਥਰਾਲਾ ਅਤੇ ਐਸਐਸਆਰ ਟੀਮ ਦੇ ਇੰਚਾਰਜ ਜੀ ਐਸਈ ਸਤਨਾਮ ਸਿੰਘ ਨੇ ਇਹ ਨਾਕਾ ਲਗਾਇਆ ਸੀ ਨਾਕਾ ਲਗਾ ਕੇ ਇਹਨੂੰ ਥਾਲ ਗੱਡੀ ਨੂੰ ਅਸੀਂ ਕਾਬੂ ਕੀਤਾ ਜਿਸ ਦੇ ਵਿੱਚ ਇੱਕ ਬੈਠਾ ਨੌਜਵਾਨ ਰਾਵਤਾ ਰਾਮ son of ਭਖਰਾਮ ਇਨਹਾੜ ਵਾਲਾ ਪਿੰਡ ਪਾਦਵੀ ਕੋਰਤ ਦਾ ਬਾੜਵੇ ਦੇ ਨੇੜੇ ਰਾਜਸਥਾਨ ਇਹਨੂੰ ਅਸੀਂ ਬਹੁਤ ਹੀ ਮਿਹਨਤ ਸ਼ਕਤ ਨਾਲ ਕਾਬੂ ਕੀਤਾ ਇਹਨੇ ਭਜਨ ਦੀ ਕੋਸ਼ਿਸ਼ ਵੀ ਕੀਤੀ ਇਹਨੂੰ ਕਾਬੂ ਕਰਕੇ ਇਸ ਪਾਸੋਂ ਅਸੀਂ ਨਜਾਇਜ਼ ਪਿਸਤਲ ਦੇਸੀ 7.66mm ਬਰਾਮਦ ਕੀਤਾ ਪਲੱਸ 4 ਜਿੰਦਾ ਗਾਰਦ ਉਸ ਬਰਾਮਦ ਕੀਤੇ ਤੇ ਪਲੱਸ ਇਹਦੇ ਤੋਂ ਸਾਨੂੰ 20000 ਰੁਪਏ ਜਿਹੜੀ ਮਨੀ ਆ ਉਹ ਬਰਾਮਦ ਹੋਈ ਹੈ। ਇਹਦੇ ਸਬੰਧੀ ਅਸੀਂ ਇਹਨੂੰ ਕਾਬੂ ਕਰਕੇ ਇਹਦੇ ਤੇ ਐਫਆਈਆ ਰਜਿਸਟਰ ਕੀਤੀ ਹੈ। ਐਫਆਈਆ ਨੰਬਰ 99/25 ਅੰਡਰ ਸੈਕਸ਼ਨ 303 2 ਬੀ ਐਨ ਐਸ 317 2 ਬੀ ਐਨ ਐਸ ਤੇ 255459 ਆਮ ਜੈਕਟ ਦੇ ਅਧੀਨ थाना ਸੰਗਤ ਵਿੱਚ ਇਹਨੂੰ ਫਰਦਰ ਮਾਲਿਓਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਪੁਲਿਸ ਕਮਾਂਡ ਲੈ ਰਹੇ ਹਾਂ। ਤੇ ਕੋਸਮਾਨ ਲੈ ਕੇ ਜੋ ਵੀ ਅਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ